ਰਾਈਸ ਮਿਲਰਜ਼ ਐਸੋਸੀਏਸ਼ਨ ਮੌੜ ਵੱਲੋਂ ਪ੍ਰਧਾਨ ਵਿਜੇ ਕੁਮਾਰ ਘੁੰਮਣ ਦੀ ਅਗਵਾਈ ਹੇਠ ਸ਼ੈਲਰ ਉਦਯੋਗ ਦੀਆਂ ਸਮੱਸਿਆਵਾਂ ਅਤੇ ਮੰਗਾਂ ਸੰਬੰਧੀ ਏਡੀਸੀ ਅਤੇ ਡੀਐਫਐਸਸੀ ਬਠਿੰਡਾ ਨੂੰ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਵਿੱਚ ਯੂਨੀਅਨ ਮੈਂਬਰਾਂ ਨੇ ਕਿਹਾ ਕਿ ਸ਼ੈਲਰ ਸਨਅਤ ਇਸ ਸਮੇਂ ਗੰਭੀਰ ਸੰਕਟ ਤੋਂ ਲੰਘ ਰਹੀ ਹੈ। ਇਸ ਦੇ ਬਾਵਜੂਦ ਸਰਕਾਰੀ ਅਧਿਕਾਰੀ ਉਨ੍ਹਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਤਿਆਰ ਨਹੀਂ ਹਨ। ਉਨ੍ਹਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਉਨ੍ਹਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕਰਦੀ ਅਤੇ ਉਨ੍ਹਾਂ ਦੀਆਂ ਮੰਗਾਂ ਅਨੁਸਾਰ ਸਮਝੌਤਾ ਨਹੀਂ ਕੀਤਾ ਜਾਵੇਗਾ, ਉਹ ਅਨਾਜ ਖਰੀਦ ਪੋਰਟਲ ਤੇ ਕੋਈ ਦਸਤਾਵੇਜ਼ ਅਪਲੋਡ ਨਹੀਂ ਕਰਨਗੇ।
ਅੱਜ ਅਸੀਂ ਸਾਡੇ ਮੌੜ ਰਾਈਸ ਐਸੋਸੀਏਸ਼ਨ ਮੌੜ ਵੱਲੋਂ ਸਾਰੇ ਮਿਲਰ ਪਹੁੰਚੇ ਹਾਂ ਇੱਥੇ ਡੀਐਫਐਸਸੀ ਬਠਿੰਡਾ ਤੇ ਡੀ ਸਾਹਿਬ ਨੂੰ ਮਿਲਣਾ ਸੀ। ਅੱਜ ਸਾਡੀਆਂ ਕੁਝ ਮੰਗਾਂ ਨੇ, ਜਿਸ ਤਰ੍ਹਾਂ ਸਪੇਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਸਾਰੇ ਪੰਜਾਬ ਦੇ ਵਿੱਚ ਸਪੇਸ ਦਾ ਬੁਰਾ ਹਾਲ ਹੈ। ਹਜੇ ਤੱਕ ਲਗਭਗ ਵੀਹ ਹਜ਼ਾਰ ਗੱਡੀ ਸਾਡੀ ਇਸ ਸਾਲ ਦੀ ਰਾਈਸ ਦੀ ਲੱਗਣ ਲਈ ਪਈ ਹੈ, ਜਿਹਦੇ ਵਿੱਚ ਸਾਡਾ ਮੌੜ ਸੈਂਟਰ ਵੀ ਹੈ। ਕੁਝ ਮਿਲਰ ਕਾਲਿਆਂ ਵਾਲੀ, ਪੰਨੀ ਵਾਲੇ, ਅਬੋਹਰ, ਪੰਜਾਬ ਤੋਂ ਬਾਹਰ ਹਰਿਆਣੇ 'ਚ ਲਾ ਕੇ ਆਏ ਨੇ ਮਾਲ। ਉਸ ਦੇ ਸਰਕਾਰ ਨੇ ਕੋਈ ਸਾਨੂੰ ਕਿਰਾਇਆ ਨਹੀਂ ਦਿੱਤਾ, ਉਲਟਾ ਸਾਥੋਂ ਬੈਕ ਮੂਵਮੈਂਟ ਲਈ ਗਈ ਹੈ, ਜੋ ਕਿ ਨਜਾਇਜ਼ ਧੱਕਾ ਹੈ। ਇਹ ਸਰਕਾਰ ਦਾ ਕੰਮ ਹੈ ਸਪੇਸ ਕਰਨਾ, ਐਫ ਸੀ ਦਾ ਕੰਮ ਹੈ, ਪੰਜਾਬ ਸਰਕਾਰ ਦਾ ਹੈ। ਅੱਗੇ ਪੈਡੀ ਸੀਜ਼ਨ ਆ ਰਿਹਾ ਹੈ, ਇਸ ਸੰਬੰਧੀ ਆਏ ਹਾਂ ਅਸੀਂ, ਲਿਖ ਕੇ ਦੇ ਰਹੇ ਹਾਂ ਅੱਜ ਮੌੜ ਸੈਂਟਰ ਵੱਲੋਂ ਵੀ ਕੋਈ ਵੀ ਮਿਲਰ ਅਸੀਂ ਪੈਡੀ ਸਟੋਰ ਨਹੀਂ ਕਰੇਗਾ। ਉਸ ਦਾ ਕਾਰਨ ਹੈ ਸਾਡੀਆਂ ਸੀਐਮਆਰ ਸਿਕਿਉਰਟੀਆਂ, ਇੱਧਰ ਆਪਣਾ ਐਮਆਰ ਸਿਕਿਉਰਟੀਆਂ ਡੀਐਫਸੀ ਮਹਿਕਮੇ ਵਿੱਚ ਗਿਆਰਾਂ ਗਿਆਰਾਂ ਲੱਖ ਰੁਪਏ ਜਿਹੜੇ ਪੈਂਡਿੰਗ ਪਈਆਂ ਸਾਡੀਆਂ, ਜੋ ਕਿ ਸਰਕਾਰ ਰਿਲੀਜ਼ ਨਹੀਂ ਕਰ ਰਹੀ। ਜਦੋਂ ਸਿਕਿਉਰਟੀਆਂ ਲੈ ਜਾਣਗੀਆਂ ਸਾਡੀਆਂ, ਉਦੋਂ ਇਹ ਜਦੋਂ ਸਾਡਾ ਕੰਮ ਖਤਮ ਹੋ ਜਾਏਗਾ ਵਾਪਸ ਕਰਨੀਆਂ ਸੀਗੀਆਂ, ਲੇਕਿਨ ਸਰਕਾਰ ਵੱਲੋਂ ਤਿੰਨ ਤਿੰਨ ਸਾਲ ਤੁਹਾਡੀ ਸਿਕਿਉਰਟੀਆਂ ਇਹ ਰੱਖ ਰੱਖੀਆਂ ਨੇ। ਇਸ ਸੰਬੰਧੀ ਡਰਾਈ ਦਾ ਮੁੱਦਾ ਸਾਡਾ ਇੱਕ ਜੋ ਇੱਕ ਪਰਸੈਂਟ ਸੀਗੀ, ਉਹ ਸਾਡੀ ਅੱਧੀ ਕਰਤੀ ਪੰਜਾਹ ਪਰਸੈਂਟ। ਹਰਿਆਣੇ ਵਿੱਚ ਉਹੀ ਇੱਕ ਪਰਸੈਂਟ ਮਿਲ ਰਹੀ ਹੈ, ਸਾਨੂੰ ਪੰਜਾਹ ਦੇ ਰਹੇ, ਉੱਥੇ ਹਰਿਆਣੇ 'ਚ ਇੱਕ ਪਰਸੈਂਟ ਮਿਲ ਰਹੀ ਹੈ। ਮਿਲਿੰਗ ਦਾ ਮੁੱਦਾ ਹੈ, ਮਿਲਿੰਗ ਚਾਰਜ ਦਸ ਰੁਪਏ ਹੈ, ਹਰਿਆਣੇ ਪੱਚੀ ਰੁਪਏ ਹੈ।
ਵੀ ਜਿਹੜਾ ਸਟੇਟ ਗਵਰਨਮੈਂਟ ਦਾ ਔਰ ਜਿਹੜਾ ਸੈਂਟਰ ਗਵਰਨਮੈਂਟ ਦਾ ਆਪਸ ਵਿੱਚ ਤਾਲਮੇਲ ਨਹੀਂ ਹੈ, ਉਹ ਵੇਖਣ ਨੂੰ ਹੀ ਆ ਰਿਹਾ। ਜਿਵੇਂ ਦੱਸਿਆ ਇਹਨਾਂ ਨੇ ਪਹਿਲਾਂ ਵੀ ਬੇਸਿਕਲੀ ਇਹਨਾਂ ਦੀਆਂ ਜਿਹੜੀਆਂ ਸਪੈਸੀਫਿਕੇਸ਼ਨਾਂ ਹੁੰਦੀਆਂ ਐਫ ਸੀ ਆਈ ਦੀਆਂ, ਉਹ ਇੱਕ ਯੂਨੀਫਾਰਮ ਹੁੰਦੀਆਂ, ਹਰ ਵਾਸਤੇ ਇੱਕੋ ਜਿਹੀਆਂ। ਲੇਕਿਨ ਦੇਖਣ 'ਚ ਕੀ ਆਉਂਦਾ ਹੈ, ਹਰਿਆਣੇ ਦੇ ਵਿੱਚ ਕੁਝ ਹੋਰ ਹੈ, ਇੱਥੇ ਕੁਝ ਹੋਰ ਹੈ। ਪਿਛਲਾ ਸਾਲ ਤੇ ਰਾਈਸ ਇੰਡਸਟਰੀ ਨੇ ਪੰਜਾਬ ਦੀ ਨੇ ਬਹੁਤ ਔਖਾ ਕੱਢਿਆ ਔਰ ਸਾਨੂੰ ਬਹੁਤ ਵੱਡੀ ਮਾਰ ਲੱਗੀ ਉਹਦੇ ਵਿੱਚ। ਇਸ ਵਾਰ ਹਜੇ ਤੱਕ ਪਾਲਿਸੀ ਕਲੀਅਰ ਨਹੀਂ ਕੀਤੀ ਇਹਨਾਂ ਨੇ ਕੀ ਹੈ, ਤਾਂ ਅਸੀਂ ਇਹਨਾਂ ਨੂੰ ਅੱਜ ਇਹ ਅਲਟੀਮੇਟਮ ਦੇਣ ਆਏ ਹਾਂ ਲਿਖ ਕੇ ਵੀ ਅਗਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਔਰ ਪਾਲਿਸੀ ਕਲੀਅਰ ਨਹੀਂ ਕੀਤੀ ਜਾਂਦੀ, ਉਹ ਪਾਲਿਸੀ ਅਗਰ ਸਾਡੇ ਹੱਕ ਵਿੱਚ ਕਲੀਅਰ ਹੋਊਗੀ ਤਾਂ ਹੀ ਅਸੀਂ ਜਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾਵਾਂਗੇ, ਅਲਾਟਮੈਂਟ ਕਰਾਵਾਂਗੇ, ਅਦਰਵਾਈਜ਼ ਅਸੀਂ ਮਿਲਿੰਗ ਨਹੀਂ ਕਰਾਂਗੇ।
ਰਾਈਸ ਮਿਲਰਜ਼ ਐਸੋਸੀਏਸ਼ਨ ਦੇ ਬੁਲਾਰਿਆਂ ਨੇ ਕਿਹਾ ਕਿ ਅਗਲੇ ਸੀਜ਼ਨ ਲਈ ਡੂੰਘਵੀਂ ਥਾਂ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਇਸ ਲਈ ਆਉਣ ਵਾਲੇ ਸੀਜ਼ਨ ਲਈ ਝਾੜ ਸੱਠ ਫੀਸਦੀ ਤੱਕ ਘੱਟ ਕਰਨਾ ਪਵੇਗਾ। ਉਨ੍ਹਾਂ ਦੇ ਕੇਂਦਰ ਵਿੱਚ ਜਗ੍ਹਾ ਦੀ ਘਾਟ ਕਾਰਨ ਉਨ੍ਹਾਂ ਨੂੰ ਹਰਿਆਣਾ ਵਿੱਚ ਚੌਲਾਂ ਦੀ ਢੋ ਢੁਆਈ ਕਰਨੀ ਪਈ। ਇਸ ਲਈ ਆਵਾਜਾਈ ਦੇ ਖਰਚੇ ਦੀ ਭਰਪਾਈ ਕੀਤੀ ਜਾਣੀ ਚਾਹੀਦੀ ਹੈ। ਸੈਲਰ ਮਾਲਕਾਂ ਨੇ ਐਲਾਨ ਕੀਤਾ ਕਿ ਇਸ ਵਾਰ ਝੋਨੇ ਦੀ ਸਟੋਰੇਜ ਨਹੀਂ ਕਰਨਗੇ। Jagbani ਟੀਵੀ ਲਈ ਵੀਕੇ ਬੈਲ ਦੀ ਰਿਪੋਰਟ।